ਹੁਣ ਐ ਵੀ ਹੁਣ DPC level ਤੇ ਤਾਂ ਆਪਣਾ ਆਊਟਰ ਵਾਲਾ ਫਲੋਰ ਫਰਸ਼ ਰੱਖ ਨਹੀਂ ਨਾ ਸਕਦੇ।
ਇਹ 18 18 ਇੰਚ ਦਾ ਕਨਸੈਪਟ ਕੀ ਚੀਜ਼ ਹੈ ਇਹ?
ਇਹ 18 ਇੰਚ ਇਸ ਤਰ੍ਹਾਂ ਜੀ, ਜੇ ਤੁਸੀਂ ਮੰਨ ਲਓ ਵੀ ਇਸ ਨੂੰ ਤੁਸੀਂ 8 ਇੰਚ ਕਰਦੇ ਹੋ ਤਾਂ ਹਾਂਜੀ, ਹਾਈਟ ਲੈਂਦੇ ਹੋ।
ਇਸ ਚੀਜ਼ ਨੂੰ, ਹਾਂਜੀ।
ਪਹਿਲਾਂ ਜਿਹੜਾ ਪਹਿਲਾਂ ਸਟੈਪ ਚੱਲਦੀ 8 10 ਦੀ ਚੱਲਦੀ ਸੀ, 8 ਬਾਈ 10 18 ਜੀ।
ਓਕੇ 8-10 ਦੇ ਚੱਲਦੇ ਸੀ। ਠੀਕ ਹੈ ਜੀ, ਓਕੇ।
ਜੇ ਇਹਨੂੰ 7 ਇੰਚ ਹੀ ਕਰ ਲਿਆ ਤਾਂ ਇਹਨੂੰ 11 ਕਰ ਲਓ ਜੀ।
ਹਾਂਜੀ। ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਕਲਾਸੀਕਲ ਲੁੱਕ ਦੇ ਵਿੱਚ ਕੋਠੀ ਹੈ ਦੋਸਤੋ। ਤੇ ਪਹਿਲਾਂ ਵੀ ਆਪਾਂ Punjab Pb31 channel ਤੇ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ-ਨਵੀਆਂ ਕੋਠੀਆਂ ਲੈ ਕੇ ਆਉਣੇ ਆ, ਜੋ ਕਿ ਤੁਹਾਨੂੰ ਹਰ ਰੋਜ਼ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਤੇ ਅੱਜ ਵੀ ਉਸੇ ਤਰ੍ਹਾਂ ਇੱਕ ਨਵੀਂ ਕੋਠੀ ਲੈ ਕੇ ਆਏ ਤੁਹਾਡੇ ਵਾਸਤੇ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਜੋ ਕਿ 3000 ਸਕੁਅਰ ਫੁੱਟ ਦੇ ਨੇੜੇ ਹੈ, ਤੇ ਬਾਈ ਠੇਕੇਦਾਰ ਆਪਣੇ ਨਾਲ ਨੇ ਜਿਨ੍ਹਾਂ ਨੇ ਇਹ ਤਿਆਰ ਕੀਤੀ ਹੈ ਕੋਠੀ। ਸੋ ਸਾਰੀ ਗੱਲਬਾਤ ਕਰਾਂਗੇ ਦੋਸਤੋ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਤਿਆਰ ਕੀਤੀ ਹੈ ਕੋਠੀ ਇਹ?
ਹਾਂਜੀ ਹਾਂਜੀ।
ਅੱਛਾ ਬਾਈ ਜੀ, ਕਿੰਨਾ ਏਰੀਆ ਰਹਿੰਦਾ ਕੋਠੀ ਦਾ?
ਇਹ ਤਕਰੀਬਨ 1800 ਸਕੁਅਰ ਫੁੱਟ ਗਰਾਊਂਡ ਫਲੋਰ ਆ ਜੀ ਤੇ 800 ਤੋਂ 900 ਸਕੁਅਰ ਫੁੱਟ ਦੇ ਵਿਚਕਾਰ ਫਸਟ ਫਲੋਰ ਆ ਗਿਆ।
ਅੱਛਾ ਜੀ, ਗਰਾਊਂਡ ਫਲੋਰ ਤੇ ਫਸਟ। ਠੀਕ ਹੈ ਜੀ, ਓਕੇ ਜੀ।
ਬਾਕੀ ਇਹ ਮੰਨ ਲਓ ਵੀ ਜਿਹੜੇ ਕੋਈ ਐਕਸਟਰਾ ਬਲੌਕ ਵਗੈਰਾ ਆ ਗਏ, ਹਾਂਜੀ ਹਾਂ ਹਾਂ, ਉਹ ਏਰੀਆ ਵੱਧ ਜਾਂਦਾ ਜੀ ਬਸ।
ਬਲੌਗਰ ਉਹਨਾਂ ਦਾ ਥੋੜਾ ਏਰੀਆ ਵੱਧ ਜਾਂਦਾ ਹੁੰਦਾ ਜੀ। ਬਾਈ ਆਪਾਂ ਜੇਕਰ ਇੱਥੋਂ ਮਤਲਬ ਦੇਖੀਏ ਤਾਂ ਬਲੌਕ ਜਿਹੜੇ ਕੱਲੇ ਕੱਲੇ ਦਿਸ ਰਹੇ ਨੇ ਅਲੱਗ-ਅਲੱਗ, ਬਹੁਤ ਨੇੜਿਓਂ ਵੀ।
ਹਾਂ ਜੀ, ਇਹ
ਤੇ ਨਹੀਂ ਆਪਾਂ ਜ਼ਿਆਦਾਤਰ ਕੋਠੀਆਂ ਦੇਖਦੇ ਹਾਂ ਬਹੁਤ ਦੂਰੋਂ ਦਿਸਦੀਆਂ ਹੁੰਦੀਆਂ, ਪਰ ਨੇੜੇ ਆ ਕੇ ਇੱਕੋ ਹੀ ਚੀਜ਼ ਦਿਸ ਰਹੀ ਹੁੰਦੀ ਹੈ।
ਹਾਂਜੀ ਹਾਂਜੀ।
ਇਹਦਾ ਕੀ ਮਤਲਬ ਡਿਜ਼ਾਈਨ 'ਚ ਫਰਕ ਹੁੰਦਾ ਹੈ ਜਾਂ ਕੋਈ ਗੱਲਬਾਤ?
ਇਹ ਨਕਸ਼ਾ ਜੀ ਆਪਣੇ ਬਾਈ ਹੈਰੀਟੇਜ ਵਾਲੇ ਜੀ ਜਸਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ ਜੀ।
ਅੱਛਾ ਜੀ, ਮਤਲਬ ਮੌੜ ਮੰਡੀ।
ਹਾਂਜੀ ਹਾਂ, ਮੌੜ ਤੋਂ ਜੀ।
ਠੀਕ ਹੈ, ਠੀਕ ਹੈ ਜੀ, ਉਹਨਾਂ ਦਾ ਨਕਸ਼ਾ ਤਿਆਰ ਹੈ।
ਤੇ ਹਾਂ, ਉਹਨਾਂ ਨੇ ਡਿਜ਼ਾਈਨ ਕੀਤਾ ਹੋਇਆ।
ਠੀਕ ਹੈ ਜੀ।
ਇਹ ਬਸ ਖਾਸੀਅਤ ਇਹਨਾਂ ਦੀ ਇਹੀ ਹੈ ਵੀ ਇਹ ਨਹੀਂ ਹੈਗਾ ਵੀ ਤੁਸੀਂ ਬਲੋਕਾਂ ਨੂੰ ਜਾਂ 50 ਫੁੱਟ ਜਾਂ 70 ਫੁੱਟ ਦੂਰ ਜਾ ਕੇ ਦੇਖਣਾ ਪਊਗਾ।
ਦੂਰ ਜਾ ਕੇ ਦੇਖਣਾ ਪਊਗਾ।
ਇਹ ਤੁਸੀਂ ਐ ਮੰਨ ਲਓ ਵੀ ਆਪਾਂ 15 ਤੋਂ 16 ਫੁੱਟ, ਹਾਂ 15 ਤੋਂ 20 ਤੋਂ ਤਾਂ ਬਹੁਤ ਨੇੜੇ ਆ।
15 ਤੋਂ 20 ਫੁੱਟ ਦੇ ਵਿੱਚ ਵਿੱਚ ਆਈ ਆਪਾਂ, ਪਰ ਕੱਲੀ ਕੱਲੀ ਚੀਜ਼ ਦਿਸ ਰਹੀ ਹੈ ਕੋਠੀ ਦੀ,
ਹਰ ਇੱਕ ਚੀਜ਼, ਹਰ ਇੱਕ ਬਲੋਕ ਤੁਸੀਂ ਐਂ ਦੇਖੋ ਇਕੱਲਾ ਇਕੱਲਾ ਅਲੱਗ-ਅਲੱਗ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ।
ਅਲੱਗ ਦਿਖਾਈ ਦੇਊਗਾ।
ਹੈ ਇਹ ਡਿਜ਼ਾਈਨਿੰਗ ਹੀ ਬਸ ਇਸ ਢੰਗ ਨਾਲ ਕੀਤੀ ਹੋਈ ਹੈ ਜੀ।
ਤੇ ਬਾਈ ਜੀ, ਇੱਕ ਜੇਕਰ ਆਹ ਆਪਾਂ ਗੱਲ ਕਰੀਏ, ਜੋ ਕਿ ਇੱਕ ਤਰ੍ਹਾਂ ਦੇ ਸੂਰਜ ਦੀ ਤਰ੍ਹਾਂ ਲਾਈਨਾਂ ਮਾਰੀਆਂ ਹੋਈਆਂ, ਇਹ ਵੀ ਇੱਕ ਡਿਜ਼ਾਈਨਿੰਗ ਆ ਜਾਂਦੀ ਹੈ, ਜੋ ਕਿ ਆਪਾਂ ਮੋਲਡਿੰਗ ਕਹਿ ਸਕਦੇ ਹਾਂ ਇਸ ਚੀਜ਼ ਨੂੰ।
ਹਾਂਜੀ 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 ਹਾਂਜੀ
ਤੇ ਇਹ ਤੇ ਆਪਾਂ ਦੇਖ ਰਹੇ ਹਾਂ ਬਿਲਕੁਲ ਵੀ ਜਮਾ 19 21 ਦਾ ਹੀ ਫਰਕ ਨਹੀਂ ਕਿਸੇ ਲਾਈਨ ਦੇ ਵਿੱਚ, ਜੇਕਰ ਕਾਰਨਰ ਤੋਂ ਦੇਖਿਆ ਜਾਵੇ। ਇਹ ਚੀਜ਼ਾਂ ਦਾ ਵੀ ਤੁਸੀਂ ਖਾਸ ਧਿਆਨ ਰੱਖਦੇ ਹੋਗੇ?
ਹਾਂਜੀ ਹਾਂਜੀ। ਖਾਸ ਧਿਆਨ ਹਾਂਜੀ ਇਹ ਵੀ ਰੱਖਿਆ ਜਾਂਦਾ ਜੀ।
ਅੱਛਾ ਜੀ,
ਬਾਕੀ ਮੇਨ ਗੱਲ ਇਹ ਹੈ ਵੀ ਹਰ ਇੱਕ ਚੀਜ਼ ਦੀਆਂ, ਹਰ ਇੱਕ ਗੱਲ ਦੀ ਉਹਨੇ ਡਿਮੈਂਸ਼ਨ ਦੇਣੀ ਹੈ ਜੀ।
ਠੀਕ ਹੈ ਜੀ। ਗੱਲ ਉਹ ਮਤਲਬ ਡਿਜ਼ਾਈਨਿੰਗ ਦੇ ਵਿੱਚ ਹੀ ਇਹ ਚੀਜ਼ ਹੋਣੀ ਹੈ।
ਬਰੀਕੀ ਦੇ ਡਿਜ਼ਾਈਨਿੰਗ ਹੀ ਬਰੀਕੀ ਦੇ ਵਿੱਚ ਦੇ ਦਿੰਦੇ ਆ, ਉਹਦੇ ਵਿੱਚ ਸਾਨੂੰ ਕੰਮ ਕਰਨਾ ਵੀ ਸੌਖਾ ਹੋ ਜਾਂਦਾ ਜੀ।
ਹਾਂਜੀ ਬਾਈ ਜੀ, ਠੀਕ ਆ।
ਕੰਮ ਕਰਨਾ ਸੌਖਾ ਹੋਣ ਦੇ ਨਾਲ ਨਾਲ ਸਾਨੂੰ ਡਿਜ਼ਾਈਨਿੰਗ ਵਧੀਆ ਮਿਲ ਜਾਂਦੀ ਹੈ। ਦੇਖੋ ਜੀ, ਪਹਿਲਾਂ ਹੀ ਤੁਹਾਨੂੰ ਕਹਿ ਚੁੱਕੇ ਹਾਂ, ਇਹਦੇ ਵਿੱਚ ਨਾ ਪਤਾ ਕੀ ਆ, ਅੰਦਰ ਤਾਂ ਦੇਖੋ ਮਾਲਕ ਦਾ ਪੈਸਾ ਬੋਲਣਾ ਜੀ, ਉਹਨੇ ਥੋੜਾ ਲਾਇਆ ਜ਼ਿਆਦਾ ਬਹੁਤ ਜ਼ਿਆਦਾ ਲਾਇਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਗੱਲ
ਤੇ ਪਰ ਇਹ ਹੈ ਵੀ ਅਸਲ ਦੇ ਵਿੱਚ ਸਾਡੀ ਕਾਰਾਗਰੀ ਤਾਂ ਪਲਾਸਟਰ ਤੱਕ ਹੀ ਦੇਖਣ ਨੂੰ ਮਿਲਦੀ ਹੈ ਜੀ।
ਕਾਰਾਗਰੀ ਪਲਸਤਰ ਤੱਕ ਹੀ ਦੇਖ ਸਕਦੇ ਹੁੰਦੇ ਆਪਾਂ। ਠੀਕ ਹੈ ਜੀ। ਆਜੋ ਇਧਰੋਂ ਵੀ ਫਰੰਟ ਦਿਖਾ ਦਈਏ ਬਾਈ ਜੀ।
ਹਾਂਜੀ
ਇਹ ਸਾਈਡ ਤੋਂ ਆ ਗਈ, ਸਾਈਡ ਲੁੱਕ, ਤੇ ਦੋ ਪਾਸੇ ਫਰੰਟ ਦਿੱਤਾ ਹੋਇਆ ਜੀ ਕੋਠੀ ਨੂੰ, ਤਿੰਨੋਂ ਪਾਸਿਓਂ ਤੋਂ ਹੀ ਹੈ ਜੀ।
ਹਾਂ, ਇਹ ਸਾਈਡ ਦਾ ਆ ਗਿਆ ਜੀ। ਹਾਂ, ਨਹੀਂ ਤਿੰਨ ਪਾਸੇ ਹੀ ਫਰੰਟ ਇਹਦਾ। ਹਾਂ ਜੀ ਹਾਂ ਹਾਂ, ਐ ਤਿੰਨ ਦਾ ਵੀ ਤੁਸੀਂ ਚਾਰੇ ਪਾਸੇ ਮੰਨੋ ਜੀ, ਹਰ ਇੱਕ ਜਗ੍ਹਾ ਤੋਂ ਤੁਹਾਨੂੰ ਬਲੌਕ ਦੇਖਣ ਨੂੰ ਮਿਲਣਗੇ ਜੀ।
ਆ ਦੇਖ ਸਕਦੇ ਹੋ ਦੋਸਤੋ। ਠੀਕ ਹੈ ਜੀ, ਠੀਕ ਆ। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਮੋਲਡਿੰਗ ਦਾ ਕੰਮ ਹੋਇਆ ਹੋਇਆ, ਜੋ ਕਿ ਕੋਰਾਂ ਵਗੈਰਾ ਦਾ।
ਤੇ ਜ਼ਿਆਦਾ ਧਿਆਨ ਰੱਖਿਆ ਗਿਆ ਬਾਈ ਨੇ, ਨਿੱਕੀ ਨਿੱਕੀ ਡਿਜ਼ਾਈਨਿੰਗ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ। ਸੋ ਬਾਈ ਜਗਦੀਪ ਸਿੰਘ ਠੇਕੇਦਾਰੀ ਦਾ ਜੋ ਕੰਮ ਕਰਦੇ ਨੇ, ਮੌੜ ਮੰਡੀ ਦੇ ਨੇੜੇ ਤੇੜੇ ਕਿਤੇ ਵੀ ਤੁਸੀਂ ਕੰਮ ਕਰਵਾ ਸਕਦੇ ਹੋ ਬਾਈ ਜੀ ਤੋਂ। ਇਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ। ਬਹੁਤ ਸੋਹਣਾ ਕੰਮ ਕਰਦੇ ਆ ਬਾਈ ਜੀ। ਇਹਨਾਂ ਦੇ ਕੋਠੀਆਂ ਆਪਾਂ ਲਗਾਤਾਰ ਦਿਖਾਉਂਦੇ ਰਹਿੰਦੇ ਆਂਗੇ ਜੋ ਕਿ ਬਣਾਈਆਂ ਹੁੰਦੀਆਂ ਨੇ। ਸੋ ਇੱਕ ਗੱਲ ਖਾਸ ਬਾਈ ਜੀ, ਜੋ ਆਪਾਂ ਦੇਖ ਰਹੇ ਹਾਂ ਪਲਸਤਰ ਹੋਈ ਨੂੰ ਇਹਨੂੰ ਟਾਈਮ ਹੋ ਗਿਆ ਕੋਠੀ ਨੂੰ, ਤੇ ਬਿਲਕੁਲ ਕਿਤੇ ਵੀ ਕੋਈ ਡੱਬ ਨਹੀਂ ਦਿਸ ਰਿਹਾ, ਮਤਲਬ ਸਲਾਬ ਵਗੈਰਾ ਦਾ। ਇਹਦੇ 'ਚ ਕੀ ਵੱਡਾ ਕਾਰਨ ਹੈ ਜੀ?
ਇਹਦੇ ਵਿੱਚ ਦੇਖੋ ਜੀ, ਅਸੀਂ ਹੁਣ ਆਪਾਂ 1.5 ਤੋਂ 2 ਫੁੱਟ ਅਸੀਂ DPC level ਤੋਂ ਥੱਲੇ ਉਤਰ ਚੁੱਕੇ ਹਾਂ ਬਾਹਰਲੀ ਸਾਈਡ।
ਠੀਕ ਹੈ ਜੀ, ਠੀਕ ਹੈ ਜੀ।
ਅੰਦਰਲੀ ਸਾਈਡ ਮਿੱਟੀ ਪਈ ਹੋਈ ਹੈ ਜੀ।
ਅੰਦਰਲੀ ਸਾਈਡ
ਹਾਂ ਜੀ, ਇਹ ਨਾ ਅਸੀਂ ਕੀ ਕਰਦੇ ਹਾਂ, ਜਦੋਂ ਨਿਉ ਤਿਆਰ ਹੋ ਗਈ ਜੀ, ਮਿੱਟੀ ਪਾਉਣ ਤੋਂ ਪਹਿਲਾਂ ਜਿੰਨੀ ਆਊਟਰ ਹੁੰਦੀ ਹੈ ਨਿਉ ਦੀ ਜੀ, ਸਾਰੀ ਦੇ ਉੱਤੇ ਅੰਦਰਲੀ ਸਾਈਡ ਚਿਪਸ ਦੀ ਗਰੋਟਿੰਗ ਕੀਤੀ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ, ਠੀਕ ਹੈ ਜੀ।
ਉਹਨੇ ਕੀ ਹੋਣਾ ਜੀ, ਉਹ ਅੰਦਰ ਇੱਕ ਨਾ ਮੰਨ ਲਓ ਵੀ ਹਾਂ ਜੀ, ਹਾਂ, ਉਹ ਚਿਪਸ ਉਹਨੇ ਇੱਕ ਲੇਅਰ ਬਣਾ ਦੇਣੀ, ਉਹ ਲੈਮੀਨੇਸ਼ਨ ਹੋਇਆ।
ਚਿਪਸ ਦੀ ਕੋਟਿੰਗ, ਚਿਪਸ ਚੜਾਉਣੇ ਹੋ ਜੀ ਤੁਸੀਂ? ਲੇਅਰ
ਹੁਣ ਐ ਵੀ ਹੁਣ DPC level ਤੇ ਤਾਂ ਆਪਣਾ ਆਊਟਰ ਵਾਲਾ ਫਲੋਰ ਫਰਸ਼ ਰੱਖ ਨਹੀਂ ਨਾ ਸਕਦੇ ਜੀ, ਉਹ ਤਾਂ 1.5 2 ਫੁੱਟ ਆਪਾਂ ਨੂੰ ਨੀਵਾਂ ਜਾਣਾ ਹੀ ਪਊਗਾ।
ਰੱਖ ਨਹੀਂ ਸਕਦੇ, ਠੀਕ ਹੈ ਜੀ। ਨੀਵਾਂ ਨੀਵਾਂ ਜਾਣਾ ਪਊਗਾ, ਠੀਕ ਹੈ ਜੀ।
ਉਹ ਫਿਰ ਸਮਾਂ ਪੈ ਕੇ ਉਹਦੇ ਵਿੱਚ ਜਾਂ ਪਲਾਸਟਰ ਚੜ੍ਹੀ ਜਾਂਦਾ ਜੀ ਜਾਂ ਟਾਇਲ ਵਗੈਰਾ ਲਾਉਣੀ ਪੈਂਦੀ ਆ। ਉਹਨੇ ਵੀ ਜਦੋਂ ਸਿੱਲ ਆ ਗਈ ਜੀ, ਐ ਮੰਨ ਲਓ ਵੀ ਪਾਣੀ ਇੱਕ ਅਜਿਹਾ ਸੋਰਸ ਆਈ, ਜਿੰਨਾ ਟਾਈਮ ਤਾਂ ਤੁਹਾਡਾ ਸੀਮੈਂਟ ਗਿੱਲਾ ਹੈਗਾ ਇਹਨੂੰ ਪਾਣੀ ਮਿਲੀ ਜਾਊ, ਉਹਦੇ ਵਾਸਤੇ ਅੰਮ੍ਰਿਤ ਆ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ।
ਜਦੋਂ ਇਹੀ ਮੰਨ ਕੇ ਚੱਲੋ ਵੀ ਸੀਮੈਂਟ ਸੁੱਕ ਗਿਆ ਤੇ ਇਹਦੇ ਸੀਮੈਂਟ ਵਾਸਤੇ ਉਸ ਤੋਂ ਵੱਡਾ ਕੋਈ ਜ਼ਹਿਰ ਨਹੀਂ
ਸੁੱਕ ਗਿਆ, ਸੁੱਕ ਗਿਆ ਜੀ। ਅੱਛਾ ਜੀ, ਮਤਲਬ ਪਾਣੀ ਪਊਗਾ ਤਾਂ ਸੀਮੈਂਟ ਨੇ ਝੜਨਾ ਸ਼ੁਰੂ ਹੋ ਜਾਣਾ ਹੌਲੀ ਹੌਲੀ ਟਾਈਮ ਪਾ ਕੇ।
ਹੋਣੀ ਹੋਣਾ। ਉਹ ਤਾਂ ਦੇਖੋ ਜੀ ਹਰ ਇੱਕ ਬੰਦੇ ਨੂੰ ਨਾਰਮ ਕਾਮਨ ਜੀ ਗੱਲ ਹੈ ਨਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਲੋ ਆ ਜਾਓ ਜੀ, ਅੰਦਰ ਦਿਖਾਉਣੇ ਆਪਾਂ। ਇਹ ਪੋਰਚ ਆ ਜਾਂਦਾ, ਪੋਰਚ ਦਾ ਕਿੰਨਾ ਕੁ ਸਾਈਜ਼ ਆ ਬਾਈ ਜੀ?
ਪੋਰਚ ਦਾ ਸਾਈਜ਼ ਹੈਗਾ ਵੀ 16 ਬਾਈ 17 ਦਾ ਵੀ।
16 ਬਾਈ 17 ਦਾ ਜੀ।
ਹਾਂਜੀ
ਆਈਡੀਆ ਜਿਹਾ ਜੀ ਥੋੜ੍ਹਾ ਜਿਹਾ ਦੇਖੋ ਦੋਸਤੋ, ਆਈਡੀਆ ਜਿਹਾ ਹੋ ਜਾਂਦਾ ਹੁੰਦਾ, ਥੋੜ੍ਹਾ ਬਹੁਤਾ ਇੱਧਰ ਉੱਧਰ ਰਹਿ ਜਾਂਦਾ ਹੁੰਦਾ।
ਹਾਂਜੀ।
ਪਰ ਕੋਠੀ ਜੇਕਰ ਗੱਲ ਕਰੀਏ ਤਾਂ 3000 ਸਕੁਅਰ ਫੁੱਟ ਏਰੀਏ ਦੀ ਕੋਠੀ ਹੈ ਇਹ। ਥੋੜ੍ਹਾ ਬਹੁਤਾ ਫੁੱਟ 2 ਫੁੱਟ ਦਾ ਇੱਧਰ ਉੱਧਰ ਰਹਿ ਜਾਂਦਾ। ਇਹ ਮੇਨ ਜੋੜੀ ਆ ਗਈ ਜੋ ਕਿ ਐਂਟਰੀ। ਬਾਈ ਜੀ, ਚੁਗਾਠਾਂ ਕਿੱਥੋਂ ਕਰਵਾਈਆਂ ਇਹ?
ਇਹ ਚੁਗਾਠਾ ਜੀ ਆਪਣਾ ਬਾਈ ਰਾਮਪੁਰੇ ਤੋਂ ਆਈ, ਕਾਲਾ ਜੀ ਪਿੰਡ, ਹਾਂ ਰਾਮੜਵਾਸ ਤੋਂ ਜੀ।
ਕਾਲਾ ਰਾਮਪੁਰੇ ਤੋਂ ਜੀ।
ਹਾਂ ਇਹ ਉਹਦਾ ਨਹੀਂ ਬੰਦੇ ਦਾ ਬਹੁਤ, ਤੁਸੀਂ ਐ ਮੰਨ ਕੇ ਚੱਲੋ ਆਹ ਜਿਹੜਾ ਗੁਣੀ ਹੈ ਨਾ ਬਦਾਮ ਵਗੈਰਾ ਬਿਲਕੁਲ ਐ ਮੰਨ ਲਓ 90 ਡਿਗਰੀ ਦੇ ਵਿੱਚ ਆ ਜੀ।
ਠੀਕ ਹੈ ਜੀ, ਮਤਲਬ ਵਧੀਆ ਜੀ ਕੰਮ ਹੈ ਨਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਬਿਲਕੁਲ ਵੀ ਇਹ ਮਤਲਬ ਆਪਾਂ ਕਹਿ ਸਕਦੇ ਹਾਂ ਕਈ ਵਾਰ ਇਹ ਕੀ ਹੁੰਦਾ, ਸੇਮ ਨਹੀਂ ਹੁੰਦਾ, 90 ਡਿਗਰੀ ਨਹੀਂ ਹੁੰਦਾ, ਆਪਣੀ ਚੁਗਾਠ ਜਦੋਂ ਭਿੜਦੀ ਹੈ ਜਾਂ ਖੁੱਲਦੀ ਹੈ ਉਹ 'ਚ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂਜੀ ਹਾਂ ਹਾਂ। ਉਹਦੇ ਵਿੱਚ ਦਿੱਕਤ ਜਾਂ ਪੱਲੇ ਦੀ ਗੈਪ ਰਹਿੰਦਾ ਜੋ ਵੀ ਹੈ ਜੀ, ਹੈ ਨਾ ਜੀ।
ਹਾਂਜੀ ਹਾਂਜੀ।
ਹਾਂਜੀ।
ਸੋ ਦੋਸਤੋ, ਐਂਟਰ ਹੋਣ ਸਾਰ ਲੈਫਟ ਸਾਈਡ ਤੇ ਆਪਣੀ ਕਿਚਨ ਬਣੀ ਹੋਈ ਹੈ ਜੋ ਤੁਸੀਂ ਵੇਖ ਸਕਦੇ ਹੋ, ਜੋ ਕਿ ਵਾਸ਼ਿੰਗ ਏਰੀਆ ਅਲੱਗ ਰੱਖਿਆ ਗਿਆ ਆ, ਤੁਸੀਂ ਵੇਖ ਸਕਦੇ ਹੋ। ਸੋ ਪਾਣੀ ਦੀ ਲੀਕੇਜ ਵਗੈਰਾ ਤੋਂ ਦਿੱਕਤ ਆਉਂਦੀ। ਤੇ ਇੱਧਰ ਬਾਰ ਵੀ ਰੱਖਿਆ ਗਿਆ ਜੋ ਕਿ ਵਿਹੜੇ ਦੇ ਵਿੱਚ। ਇੱਧਰ ਬਾਈ ਜੀ ਗੇਟ ਕਿਸ ਲਈ ਫਿਰ?
ਇਹ ਆਪਣਾ ਬਾਹਰ ਰਸੋਈ ਵਾਸਤੇ ਜੀ।
ਵੀ ਇੱਧਰ ਸੈਟਿੰਗ ਕਰਨੀ ਆ ਰਸੋਈ ਦੀ।
ਹਾਂਜੀ ਹਾਂਜੀ, ਉਹਦੇ ਵਾਸਤੇ ਜੀ।
ਠੀਕ ਹੈ, ਠੀਕ ਹੈ ਜੀ। ਸੋ ਬਹੁਤ ਵਧੀਆ ਚੀਜ਼ ਆ ਦੋਸਤੋ। ਇੱਧਰ ਭਾਂਡੇ ਵਗੈਰਾ ਦੇ ਬਾਕਸ ਵਗੈਰਾ, ਕਪਬੋਰਡ ਵਗੈਰਾ ਬਣੇ ਹੁੰਦੇ ਆ ਤੇ ਪਾਣੀ ਲੀਕੇਜ ਦਾ ਕੋਈ ਡਰ ਨਹੀਂ ਹੁੰਦਾ, ਸਿੱਟੇ ਵਗੈਰਾ ਲੱਗਦੇ ਰਹਿੰਦੇ। ਸੋ ਉੱਧਰ ਸਾਈਡ ਤੋਂ ਰੱਖਤਾ ਉਹ ਬਾਈ ਹੋਰਾਂ ਨੇ ਤੇ ਬਹੁਤ ਵਧੀਆ ਡਿਜ਼ਾਈਨ ਆ ਦੋਸਤੋ ਕੋਠੀ ਦਾ। ਸੋ ਤੁਹਾਨੂੰ ਆਪਾਂ ਸਾਰੀ ਕੋਠੀ ਦਿਖਾ ਦਿੰਨੇ ਆ। ਕੋਠੀ ਪਲਸਤਰ ਤੱਕ ਰੈਡੀ ਹੈਗੀ, ਪੱਥਰ ਦਾ ਕੰਮ ਸਟਾਰਟ ਕਰਨਾ। ਸੋ ਇੱਧਰ ਇਹ ਡਰਾਇੰਗ ਰੂਮ ਆ ਗਿਆ, ਆ ਵੇਖ ਸਕਦੇ ਹੋ ਤੁਸੀਂ। ਬਾਈ ਜੀ, ਇਹ ਸਾਈਜ਼ ਕਿੰਨਾ ਰਹਿ ਜਾਂਦਾ ਡਰਾਇੰਗ ਰੂਮ ਦਾ?
ਇਹਦਾ ਮੰਨ ਲਓ ਵੀ 11 13 ਦੇ ਵਿੱਚ ਹੈ ਜੀ।
11 13 ਦੇ ਵਿੱਚ।
ਹਾਂਜੀ।
ਸਾਹਮਣੇ ਇੱਕ ਵਿੰਡੋ ਦਿੱਤੀ ਹੋਈ ਹੈ ਜੋ ਕਿ ਵੈਂਟੀਲੇਸ਼ਨ ਦਾ ਕਾਫੀ ਧਿਆਨ ਹੈ। ਸੋ ਬਾਈ, ਜਿੰਨੀਆਂ ਤੁਸੀਂ ਇਹ ਕੋਠੀਆਂ ਬਣਾਉਂਦੇ ਹੋ ਜ਼ਿਆਦਾਤਰ ਇਹਦੇ ਵਿੱਚ ਹਨੇਰਾ ਨਹੀਂ ਪੈਂਦਾ ਬਿਲਕੁਲ ਵੀ, ਚਾਰੇ ਪਾਸਿਆਂ ਤੋਂ ਲਾਈਟ ਪੈਂਦੀ ਹੈ।
ਤਾਂ ਪਹਿਲ ਦੇ ਆਧਾਰ ਤੇ ਦੇਖੋ ਵੈਂਟੀਲੇਸ਼ਨ ਹੀ ਦੇਖਿਆ ਜਾਂਦਾ।
ਠੀਕ ਹੈ, ਠੀਕ ਹੈ ਜੀ।
ਹੁਣ ਅੰਦਰ ਮਾਲਕ ਨੇ ਆਪਾਂ ਬਣਾ ਕੇ ਚਲੇ ਗਏ, ਮਾਲਕ ਨੂੰ ਹੁੰਮਸ
ਨਹੀਂ, ਆਪਾਂ ਦੇਖਦੇ ਹੀ ਰਹਿੰਦੇ ਆ ਜੀ, ਬਹੁਤ ਕੋਠੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਕਿ ਹਨੇਰਾ ਪੈਂਦਾ ਹੁੰਦਾ ਜੀ, ਲਾਈਟ ਨਹੀਂ ਹੁੰਦੀ। ਆਪ ਅਸੀਂ ਦੇਖਦੇ ਹਾਂ, ਜ਼ਿਆਦਾਤਰ ਕਮਰਿਆਂ ਦੇ ਵਿੱਚ ਵੜਦੇ ਹਾਂ, ਹਨੇਰਾ ਪਿਆ ਹੁੰਦਾ ਬਿਲਕੁਲ, ਲਾਈਟ ਤੋਂ ਬਿਨਾਂ ਆਪਾਂ ਬਿਲਕੁਲ ਨਹੀਂ ਦੇਖ ਸਕਦੇ ਹੁੰਦੇ।
ਇੱਕ ਤਾਂ ਇਹ ਹੈ ਵੀ ਇਹ ਕੋਠੀ ਆਪਣੀ ਚਾਰ ਚੁਫੇਰੇ ਓਪਨ ਆ ਜੀ, ਜਗ੍ਹਾ ਇਹਨਾਂ ਦੀ ਆਪਣੀ ਆਪ ਇਹ ਵੈਂਟੀਲੇਸ਼ਨ ਦਾ ਇਹਦਾ ਵੀ ਮੇਨ ਕਾਰਨ ਹੈ ਜੀ।
ਇਹ ਵੀ ਫਰਕ ਹੁੰਦਾ ਹੈ, ਹਾਂਜੀ ਹਾਂਜੀ। ਬਾਈ ਜੀ, ਇੱਧਰ ਦਿਖਾ ਦਿਓ, ਇੱਧਰ ਇਹ ਸਟੋਰ ਸਾਈਡ ਤੇ ਦਿੱਤਾ ਗਿਆ, ਜੋ ਕਿ ਲੈਫਟ ਸਾਈਡ ਤੇ ਡਰਾਇੰਗ ਰੂਮ ਦੇ ਨਾਲ ਇਹ ਛੋਟਾ ਸਟੋਰ ਦਿੱਤਾ ਹੋਇਆ ਦੋਸਤੋ, ਤੇ ਉੱਪਰ ਸੈੱਲ ਵਗੈਰਾ ਪਾਈ ਹੋਈ ਹੈ, ਜੋ ਕਿ ਆਪਾਂ ਸਮਾਨ ਵਗੈਰਾ ਰੱਖ ਸਕਦੇ ਹਾਂ। ਤੇ ਇੱਧਰ ਪੌੜੀ ਦੇ ਨੀਚੇ ਆ ਗਿਆ। ਇੱਕ ਗੱਲ ਹੋਰ, ਜੋ ਕਿ ਪੌੜੀ ਦੇ ਨੇ ਇੱਥੇ ਕਪਬੋਰਡ ਵਗੈਰਾ ਵੀ ਬਣਨੇ ਨੇ, ਜੋ ਕਿ ਆਪਾਂ ਇੱਧਰ ਸਟੋਰ ਦੇ ਵਿੱਚ ਵੀ ਸਮਾਨ ਵਗੈਰਾ ਰੱਖ ਸਕਦੇ ਹਾਂ, ਤੇ ਇੱਥੇ ਕਪਬੋਰਡ ਵਗੈਰਾ ਵੀ ਆਪਾਂ ਯੂਜ਼ ਕਰ ਸਕਦੇ ਹਾਂ ਸਮਾਨ ਵਾਸਤੇ। ਇੱਕੋ ਹੀ ਸਾਈਡ ਤੇ ਆਪਣਾ ਸਾਰਾ ਮਟੀਰੀਅਲ ਸਮਾਨ ਟਿਕ ਸਕਦਾ, ਤੋਂ ਬਹੁਤ ਵਧੀਆ ਚੀਜ਼ ਹੈ ਇਹ। ਸੋ ਬੈਕ ਸਾਈਡ ਤੇ ਦੋ ਬੈੱਡਰੂਮ ਆ ਗਏ, ਤੇ ਇੱਧਰ ਕਿਚਨ ਦੇ ਨਾਲ ਬੈਕ ਸਾਈਡ ਤੇ ਪੂਜਾ ਰੂਮ ਆ ਜਾਂਦਾ ਦੋਸਤੋ, ਆ ਵੇਖ ਸਕਦੇ ਹੋ ਤੁਸੀਂ। ਤੇ ਇੱਧਰ ਇਹ ਫਸਟ ਬੈੱਡਰੂਮ, ਜੋ ਕਿ ਵਾਸ਼ਰੂਮ ਡਰੈਸਿੰਗ ਰੂਮ ਅਟੈਚ ਹੈ। ਬਾਈ ਜੀ, ਇਹ ਕਿੰਨਾ ਸਾਈਜ਼ ਹੈ ਆਪਣਾ?
ਇਹ 12 ਬਾਈ 12 ਜੀ।
12 12 ਦਾ।
ਹਾਂ, ਇਹਦੇ ਨਾਲ ਹਾਂ ਜੀ, ਇਹਦੇ ਨਾਲ ਡਰੈਸਿੰਗ ਅਲੱਗ ਹੋ ਗਿਆ ਨਾ ਜੀ।
ਸਟੈਂਡਰਡ ਸਾਈਜ਼ ਹੈ ਨਾ ਜੀ? ਅੱਛਾ ਜੀ, ਡਰੈਸਿੰਗ ਅਲੱਗ ਹੋ ਗਿਆ ਇਹਦੇ 'ਚ।
ਅਲੱਗ ਹੋ ਗਿਆ।
ਠੀਕ ਹੈ ਜੀ, ਡਰੈਸਿੰਗ ਤੇ ਵਾਸ਼ਰੂਮ ਅਟੈਚ ਨੇ ਨਾਲ, ਕਾਫੀ ਖੁੱਲੇ ਬਣੇ ਹੋਏ ਨੇ।
ਹਾਂਜੀ। ਕਿਉਂਕਿ ਕਪਬੋਰਡ ਵਗੈਰਾ ਤਾਂ ਆਉਣਾ ਨਹੀਂ ਦੇਖੋ ਜੀ।
ਸੋ ਬਾਈ ਜੀ, ਇੱਕ ਆਪਾਂ ਹੋਰ ਚੀਜ਼ ਦੇਖ ਰਹੇ ਹਾਂ।
ਹਾਂਜੀ।
ਜੋ ਤੁਸੀਂ ਫਰਸ਼ ਘੱਟੋ ਘੱਟ ਇੱਥੇ ਆ ਜਾਣਾ ਆਪਣਾ, ਮਤਲਬ ਇਹ ਚੀਜ਼ ਕਟਿੰਗ ਕਰ ਰੱਖੀ ਹੈ ਸਾਰੇ ਕਮਰੇ ਦੇ ਵਿੱਚ, ਸਾਰੇ ਅੱਛਾ ਜੀ, ਮਤਲਬ ਉਹ ਜਿਹੜੀ ਕਿ ਆਪਾਂ ਟੇਪਰ ਲਗਾਉਣੇ ਹੈਗੇ ਪੱਥਰ ਕੱਟ ਕੇ।
ਹਾਂ, ਇਹ ਸਕਰਟਿੰਗ ਵਾਸਤੇ ਹੈ ਜੀ। ਹਾਂ ਜੀ, ਹਾਂ, ਹਾਂ, ਪੱਥਰ ਦੀ ਜਿਹੜਾ ਬਾਰਡਰ ਲੱਗਦਾ ਜੀ।
ਸੋ ਦੋਸਤੋ, ਇਹ ਬਹੁਤ ਵਧੀਆ ਚੀਜ਼ ਹੈਗੀ, ਜੋ ਕਿ ਆਪਾਂ ਦੇਖ ਰਹੇ ਹਾਂ ਇੱਥੇ ਬਾਰਡਰ ਲੱਗਣਾ ਪੱਥਰ ਕੱਟ ਕੇ। ਸੋ ਜਦੋਂ ਇੱਥੇ ਆਪਾਂ ਕੱਟਦੇ ਹੁੰਦੇ ਆ, ਉਹ ਨਾ ਕੀ ਹੁੰਦਾ, ਐਨਾ ਐਨਾ ਉੱਚਾ ਰਹਿ ਜਾਂਦਾ ਉਹ ਬਾਰਡਰ, ਜੇਕਰ ਉਹ ਧੁਰ ਤੱਕ ਪਲਸਤਰ ਹੋਵੇ ਕੰਧ, ਤੇ ਉਦੋਂ ਬਾਅਦ ਉਸ ਦੇ ਉੱਪਰ ਮਿੱਟੀ ਘੱਟਾ ਵਗੈਰਾ ਪੈਂਦਾ ਰਹਿੰਦਾ ਤੇ ਬਿੰਦੇ ਬਿੰਦੇ ਮੇਨਟੇਨੈਂਸ ਕਾਫੀ ਹੋ ਜਾਂਦੀ ਹੈ, ਜ਼ਿਆਦਾ ਸਫਾਈ ਕਰਨੀ ਪੈਂਦੀ ਹੈ। ਸੋ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਚੀਜ਼ ਕਟਿੰਗ ਕੀਤੀ ਗਈ ਹੈ। ਜੇਕਰ ਥੋੜੀ ਬਹੁਤੀ ਕਿਤੋਂ ਉਚਾਈ ਹੁੰਦੀ ਵੀ ਹੋਈ ਤਾਂ ਕਟਰ ਦੇ ਨਾਲ ਇਹ ਇੱਟ ਵੀ ਵੱਢੀ ਜਾਊਗੀ। ਸੋ ਮਤਲਬ ਕਿ ਬਾਰਡਰ ਜੋ ਕਿ ਕਰਨਾ ਪਲੇਨ ਕਰਨਾ ਬਾਈ ਹੋਰਾਂ ਨੇ ਕੰਧ ਦੇ ਨਾਲ, ਬਿਲਕੁਲ ਵੀ ਰੇਤਾ ਵਗੈਰਾ ਨਹੀਂ ਉੱਤੇ ਚੜ੍ਹਨਾ, ਤੇ ਇੱਕ ਬਹੁਤ ਵਧੀਆ ਚੀਜ਼ ਹੈ ਤੇ ਕੋਠੀ ਨੂੰ ਵਧੀਆ ਲੁੱਕ ਵੀ ਦਿੰਦੀ ਹੈ ਇਹ ਚੀਜ਼। ਪਤਾ ਨਹੀਂ ਲੱਗਦਾ ਕਿ ਬਾਰਡਰ ਲੱਗਿਆ ਹੋਇਆ, ਪਰ ਬਾਰਡਰ ਲੱਗਿਆ ਹੁੰਦਾ। ਬਾਰਡਰ ਜ਼ਰੂਰੀ ਵੀ ਹੈ, ਲਾਉਣਾ ਵੀ ਚਾਹੀਦਾ, ਪਰ ਇੱਕ ਇਹ ਵਧੀਆ ਚੀਜ਼ ਬਣਾਈ ਹੋਈ ਹੈ ਬਾਈ ਨੇ, ਤੇ ਸਾਰੀ ਕੋਠੀ ਦੇ ਵਿੱਚ ਸੇਮ ਕਨਸੈਪਟ ਹੈ ਇਹ ਚੀਜ਼, ਕਿਤੇ ਵੀ ਬਾਰਡਰ ਅਲੱਗ ਤੋਂ ਨਹੀਂ ਨਜ਼ਰ ਆਊਗਾ। ਸੋ ਇੱਕ ਬੈੱਡਰੂਮ ਇੱਧਰ ਰਹਿ ਜਾਂਦਾ, ਇਸ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਹੈਗਾ ਦੋਸਤੋ। ਬੈਕ ਸਾਈਡ ਤੇ ਵੱਡੀ ਵਿੰਡੋ ਲੱਗੀ ਹੋਈ ਆ, ਤੇ ਬਾਈ ਹੋਰਾਂ ਨੇ ਬੈਕ ਸਾਈਡ ਤੇ ਜਗ੍ਹਾ ਵੀ ਕਾਫੀ ਛੱਡੀ ਹੋਈ ਆ। ਆ ਵੇਖ ਸਕਦੇ ਹੋ ਤੁਸੀਂ, ਕਾਫੀ ਖੁੱਲਾ ਪਲਾਟ ਹੈ। ਸੋ ਆਜੋ, ਫਸਟ ਫਲੋਰ ਦਿਖਾਉਣਾ ਦੋਸਤੋ ਤੁਹਾਨੂੰ। ਤੇ ਇਹ ਆਪਣਾ ਸਟੇਅਰ ਆ ਗਿਆ, ਜੋ ਕਿ ਵੇਖ ਸਕਦੇ ਹੋ ਤੁਸੀਂ, ਲੋਬੀ ਕਾਫੀ ਖੁੱਲੀ ਹੈ, ਬਹੁਤ ਜ਼ਿਆਦਾ ਲਾਈਟ ਪੈ ਰਹੀ ਹੈ ਕੋਠੀ ਦੇ ਵਿੱਚ, ਤੇ ਡਿਊਪਲੈਕਸ ਕੋਠੀ ਰੱਖੀ ਹੋਈ ਹੈ। ਤੇ ਇੱਧਰ ਵੀ ਵਿੰਡੋ ਲੱਗੀ ਹੋਈ ਹੈ, ਸਾਹਮਣੇ ਵੀ ਵੇਖ ਰਹੇ ਹੋ ਤੁਸੀਂ ਸਟੇਅਰ ਕੇਸ ਦੇ ਵਿੱਚ ਵਿੰਡੋ ਹੈ, ਜੋ ਕਿ ਕਾਫੀ ਨੈਚੁਰਲ ਲਾਈਟ ਪੈ ਰਹੀ ਹੈ ਦੋਸਤੋ, ਹਵਾ ਵਗੈਰਾ ਕ੍ਰੋਸਿੰਗ ਹੁੰਦੀ ਹੈ।
ਬਾਈ ਜੀ, ਇੱਕ ਪੌੜੀ ਦੀ ਵੀ ਬਹੁਤ ਜ਼ਿਆਦਾ ਮਤਲਬ ਕੋਈ ਤਕਲੀਫ ਨਹੀਂ ਆ ਰਹੀ ਚੜ੍ਹਨ 'ਚ।
ਹਾਂਜੀ ਹਾਂਜੀ।
ਇਹਦਾ ਕੀ ਚੱਕਰ ਹੈ ਜੀ, ਕੀ ਸਿਸਟਮ ਹੈ ਇਹਦਾ?
ਇਹ ਪਹਿਲ ਦੇ ਆਧਾਰ ਤੇ ਤਾਂ ਦੇਖੋ ਜੀ, ਜਗ੍ਹਾ ਨੂੰ ਮੇਨਟੇਨ ਕੀਤਾ ਜਾਂਦਾ ਵੀ ਕਿੰਨੀ ਕੁ ਜਗ੍ਹਾ ਆਪਣੇ ਕੋਲੇ ਹਨਾ।
ਜਗ੍ਹਾ ਕਿੰਨੀ ਕੁ ਜਗ੍ਹਾ 'ਚ ਕਵਰ ਹੋਣੀ ਹੈ ਇਹ?
ਹਾਂ, ਜਿੰਨੀ ਜਗ੍ਹਾ ਜ਼ਿਆਦਾ ਜ਼ਿਆਦਾ ਹੋਊਗੀ ਆਪਣੇ ਕੋਲੇ, ਹੈ ਉਨੀ ਮੰਨ ਕੇ ਚਲੋ ਵੀ ਪੌੜੀ ਵਧੀਆ ਰਿਲੈਕਸ ਚੜੂਗੀ।
ਹਾਂਜੀ, ਜਿੰਨੀ ਜ਼ਿਆਦਾ ਜਗ੍ਹਾ ਬਣੂਗੀ ਆਪਣੀ।
ਹਾਂ ਹਾਂਜੀ, ਹੁਣ ਇਹ ਲੋਬੀ ਦਾ ਸਾਈਜ਼ ਹੈਗਾ 17 ਬਾਈ 23 ਫੁੱਟ ਜੀ।
17 ਬਾਈ 23 ਦਾ, ਠੀਕ ਆ ਜੀ।
ਹੈ ਜੀ। ਹੁਣ ਇਹਦੇ ਵਿੱਚ ਇੱਕ ਕਨਸੈਪਟ ਹੁੰਦਾ ਜੀ ਰੇਜ਼ਰ ਦਾ।
ਹਾਂਜੀ, ਉਹ ਕਿਵੇਂ ਜੀ?
ਇਹਦੇ ਵਿੱਚ ਕਨਸੈਪਟ ਹੁੰਦਾ ਜੀ 18 ਇੰਚ ਦਾ।
18 ਇੰਚ ਦਾ, ਠੀਕ ਹੈ ਜੀ।
ਜੇ ਤੁਸੀਂ ਮੰਨ ਕੇ ਚਲੋ ਵੀ ਹਾਈਟ ਉਹਦੀ 8 ਇੰਚ ਰੱਖਦੇ ਹੋ ਤਾਂ ਰੇਜ਼ਰ ਸਟੈਪ ਵਾਲੀ ਜਗ੍ਹਾ ਉਹ 10 ਇੰਚੀ ਚਾਹੀਦੀ ਹੈ।
ਠੀਕ ਹੈ ਜੀ, ਹਾਂਜੀ,
ਜੇ ਉਹਨੂੰ 7 ਇੰਚੀ ਕਰਦੇ ਹੋ, ਉਹਨੂੰ 11 ਇੰਚੀ ਕਰੋ।
ਉਹਨੂੰ 11, ਠੀਕ ਹੈ ਜੀ।
ਜੇ ਉਹਨੂੰ ਹਾਈਟ ਨੂੰ 6 ਇੰਚੀ ਕਰਦੇ ਹੋ ਤਾਂ 12 ਇੰਚ ਰੱਖੋ ਜੀ।
ਅੱਛਾ ਜੀ, ਮਤਲਬ ਉੱਪਰਲੀ ਉਹ ਕਰਨੀ ਮੈਂ ਉਹਦੇ ਨਾਲ ਨਾਲ ਐਂ ਤਾਂ ਅੱਡੋ ਅੱਡ ਹੁੰਦਾ ਸਰ, ਪਰ ਤੁਹਾਡਾ ਇਹ ਇੱਕ ਤਰ੍ਹਾਂ ਦਾ ਮੰਨਣਾ ਮਤਲਬ ਇਹ ਡਿਜ਼ਾਈਨਿੰਗ ਦੇ ਵਿੱਚ ਆ ਜਾਂ ਤੁਹਾਡਾ ਆਪਣਾ ਮਤਲਬ ਆਪਦਾ ਐਕਸਪੀਰੀਅੰਸ ਆ, ਮਤਲਬ ਤਕਲੀਫ ਨਹੀਂ ਆਉਂਦੀ ਬਿਲਕੁਲ ਵੀ ਚੜ੍ਹਨ ਲੱਗੇ,
ਹਾਂਜੀ, ਬਾਕੀ ਅੱਡੋ ਅੱਡੀ ਦੇਖੋ ਜੀ, ਵਿਦਵਾਨ ਬਹੁਤ ਪਏ ਆ ਜੀ। ਹਾਂਜੀ ਹਾਂਜੀ। ਹਾਂ, ਜਿਹੜਾ ਨਹੀਂ, ਇਹ ਮੇਰਾ ਆਪਦਾ ਐਕਸਪੀਰੀਅੰਸ ਹੈ ਜੀ। ਹਾਂਜੀ ਹਾਂਜੀ। ਹਾਂ, ਉਹਦੇ ਵਿੱਚ ਅਸਲ ਦੇ ਵਿੱਚ ਪੌੜੀ ਉਹੀ ਹੁੰਦੀ ਹੈ, ਜਿੰਨਾ ਵਜਨ ਲੈ ਕੇ ਤੁਸੀਂ ਤੁਰ ਸਕੋ ਤਾਂ ਓਨਾ ਵਜਨ ਲੈ ਕੇ, ਓਨਾ ਵਜਨ ਲੈ ਕੇ ਤੁਸੀਂ ਉੱਪਰ ਚੜ੍ਹ ਸਕੋ।
ਸੌਖਾ ਤੁਰ ਸਕੇ, ਦਿੱਕਤ ਨਾ ਆਵੇ, ਠੀਕ ਹੈ ਜੀ ਗੱਲ।
ਅਸਲ ਪੌੜੀ ਤਾਂ ਉਹੀ ਹੈ ਜੀ।
ਸੋ ਦੋਸਤੋ, ਇਹ ਚੀਜ਼ ਹੈ ਜਿਹੜੀ ਇਹ ਬਾਈ ਠੇਕੇਦਾਰਾਂ ਨੂੰ ਵੱਧ ਪਤਾ ਹੁੰਦਾ, ਜੋ ਕਿ ਠੇਕੇਦਾਰਾਂ ਦਾ ਇਹ ਕੰਮ ਹੁੰਦਾ। ਸੋ ਬਾਈ ਦੇ ਕਹਿਣ ਮੁਤਾਬਕ ਜੋ ਵੀ ਜਿੰਨੀ ਕੁ ਵੀ ਗੱਲ ਬਾਈ ਨੇ ਕਹੀ ਆ, ਇੰਨੀ ਕੁ ਜੋ ਸਮਝਣ ਵਾਲਾ ਬੰਦਾ ਸਮਝ ਜਾਂਦਾ ਹੁੰਦਾ।
ਹੂੰ ਹੂੰ।
ਸੋ ਆਜੋ ਅੱਗੇ ਦਿਖਾਉਣੇ ਆ ਤੁਹਾਨੂੰ ਆਪਾਂ। ਉੱਪਰ ਇੱਕ ਬੈੱਡਰੂਮ ਬਣਿਆ ਹੋਇਆ ਦੋਸਤੋ, ਜੋ ਕਿ ਇੱਧਰ ਰਾਈਟ ਸਾਈਡ ਤੇ ਦੇਖ ਰਹੇ ਹੋ ਤੁਸੀਂ, ਤੇ ਇਸ ਦੇ ਨਾਲ ਵਾਸ਼ਰੂਮ ਅਟੈਚ ਆ ਦੋਸਤੋ, ਤੇ ਡਰੈਸਿੰਗ ਰੂਮ ਵੀ ਅਟੈਚ ਹੈ ਬਾਈ, ਇਹ ਦਿਖਾ ਦਿਓ। ਤੇ ਇੱਧਰ ਇੱਕ ਬੈਕ ਸਾਈਡ ਤੇ ਵਿੰਡੋ ਰੱਖੀ ਗਈ ਆ, ਜੋ ਕਿ ਕਾਫੀ ਵਧੀਆ ਵੈਂਟੀਲੇਸ਼ਨ ਦਾ ਧਿਆਨ ਦਿਓ, ਸਾਰੇ ਰੂਮਾਂ ਦੇ ਵਿੱਚ ਵਿੰਡੋ ਲੱਗੀ ਹੋਈ ਹੈਗੀ। ਸੋ ਇੱਥੇ ਸਾਹਮਣੇ ਇਹ ਲੋਬੀ ਆ ਗਈ, ਜੋ ਕਿ ਇਹਦੇ ਵਿੱਚ ਇੱਥੇ ਗ੍ਰਿਲ ਲੱਗ ਜਾਣੀ ਹੈਗੀ। ਸੋ ਇੱਧਰ ਬਾਲਕੋਨੀ ਦੇ ਆਪਾਂ ਆ ਚੁੱਕੇ ਹਾਂ ਵਿੱਚ। ਦੇਖੋ ਦੋਸਤੋ, ਗਲਾਈ ਵਗੈਰਾ ਦਿੱਤੀ ਹੋਈ, ਜੋ ਕਿ ਕਲਾਸੀਕਲ ਲੁੱਕ ਦਿੰਦੇ ਨੇ ਕੋਠੀ ਨੂੰ। ਤੇ ਇੱਧਰ ਸਾਹਮਣੇ ਜੋ ਵੇਖ ਰਹੇ ਹੋ ਤੁਸੀਂ, ਸਾਰੇ ਤੇ ਗ੍ਰਿਲ ਫਿਕਸ ਹੋਣੀ ਹੈ ਇੱਥੇ। ਸੋ ਇਹ ਲੱਗੇ ਹੋਏ, ਇਸ ਦੇ ਵਿੱਚ ਫਿਕਸ ਹੋ ਜਾਣੀ ਹੈ ਗ੍ਰਿਲ, ਪੁਆਇੰਟ ਛੱਡੇ ਹੋਏ ਨੇ ਬਾਈ ਨੇ। ਤੇ ਉੱਪਰ ਦੇਖ ਸਕਦੇ ਹੋ ਤੁਸੀਂ ਬਾਈ ਜੀ, ਇੱਧਰ ਡਿਜ਼ਾਈਨ ਦਿਖਾ ਦਿਓ, ਜੋ ਕਿ ਮੋਲਡਿੰਗ ਵਗੈਰਾ ਬਹੁਤ ਸੋਹਣੀ ਮੋਲਡਿੰਗ ਹੋਈ ਹੋਈ ਹੈ। ਫਸਟ ਫਲੋਰ ਦੇ ਉੱਪਰ ਆਪਾਂ ਆ ਚੁੱਕੇ ਹਾਂ ਦੋਸਤੋ। ਸੋ ਕਿਵੇਂ ਲੱਗਿਆ ਕੋਠੀ ਦਾ ਡਿਜ਼ਾਈਨ? 3000 ਸਕੁਅਰ ਫੁੱਟ ਦੀ ਇਸ ਕੋਠੀ ਦਾ ਡਿਜ਼ਾਈਨ ਕਿਵੇਂ ਲੱਗਿਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਨਵੀਆਂ-ਨਵੀਆਂ ਕੋਠੀਆਂ ਲੈ ਕੇ ਆਉਣੇ ਆ ਦੋਸਤੋ। Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ, ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ-ਨਵੀਆਂ ਕੋਠੀਆਂ ਦੇ ਡਿਜ਼ਾਈਨ ਦਿਖਾਉਂਦੇ ਰਹਿੰਦੇ ਆ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।